ਕਿਸਾਨ ਭਰਾਵੋ, ਜਦੋਂ ਆਪਣੀ ਕਣਕ ਦੀ ਬਿਜਾਈ ਚੱਲ ਰਹੀ ਸੀ ਤਾਂ ਉਦੋਂ ਇੱਕ ਬੀਜ ਦੀ ਕਿਸਮ ਬਹੁਤ ਹੀ ਜ਼ਿਆਦਾ ਚਰਚਾ ਵਿੱਚ ਸੀਗੀ। ਤੁਸੀਂ ਅਕਸਰ ਹੀ ਸੁਣਿਆ ਹੋਣਾ ਵੀ ਨਵੀਂ ਬੀਜ ਦੀ ਕਿਸਮ ਸੀਗੀ ਤੇ ਜਿਹਦੇ ਕਿਤੇ ਜ਼ਬਾਨ 'ਤੇ ਆਪਾਂ ਦੇਖੀਏ ਤਾਂ ਇੱਕੋ ਹੀ ਨਾਮ ਸੀਗਾ ਵੀ 872 ਦਾ ਝਾੜ ਬਹੁਤ ਵਧੀਆ ਹੈਗਾ ਜੀ, 32 ਤੋਂ ਲੈ ਕੇ 34 ਕੁਇੰਟਲ ਤੱਕ ਦਾ ਝਾੜ ਹੈਗਾ। ਤੇ ਹੁਣ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਇਹ 872 ਹੀ ਹੈ। ਇਹ ਮੈਂ ਆਪਦੇ ਖੇਤ ਵਿੱਚ ਲਾਈ ਹੋਈ ਹੈ। ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ, ਲਗਭਗ ਮੈਂ ਸਾਰੀ ਨਹੀਂ ਬੀਜੀ ਗੀ, ਮੈਂ ਸਿਰਫ 5 ਕਨਾਲਾਂ ਬੀਜੀ ਹੈ 872 ਦੀ ਕਣਕ। ਇਹ ਨਹੀਂ ਹੈਗਾ ਗਾ ਵੀ ਮੈਨੂੰ ਬੀਜ ਨਹੀਂ ਮਿਲਿਆ ਸੀ, ਮੈਨੂੰ ਬੀਜ ਵੀ ਮਿਲਦਾ ਸੀ ਹੋਰ, ਪਰ ਮੈਂ ਇਹ 5 ਕਨਾਲਾਂ ਬੀਜੀ ਹੈ ਤਾਂ ਜੀ ਮੈਂ ਦੇਖ ਸਕਾਂ ਵੀ ਕਿਸ ਤਰ੍ਹਾਂ ਦੀ ਕਿਸਮ ਹੈ ਤੇ ਮੇਰੀ ਜ਼ਮੀਨ ਦੇ ਵਿੱਚ ਜਿਹੜਾ ਮੇਰਾ ਪਾਣੀ ਹੈਗਾ ਖੇਤ ਦਾ, ਮੇਰੀ ਟਿਊਬਵੈੱਲਾਂ ਦਾ ਪਾਣੀ ਹੈਗਾ, ਉਹਦੇ 'ਤੇ ਇਹ ਸੂਟ ਕਰਦੀ ਹੈ ਕਿ ਨਹੀਂ ਕਰਦੀ ਗੀ। ਸੋ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਰਹੀ। ਤੇ ਅੱਜ ਇਹ ਕਣਕ ਲਗਭਗ 45 ਦਿਨਾਂ ਦੀ ਹੋ ਚੁੱਕੀ ਹੈ। 45 ਦਿਨਾਂ ਦੇ ਬਾਅਦ ਹੁਣ ਤੁਸੀਂ ਇਹ kank di growth check ਕਰੋ, ਬੂਟੇ ਦਾ ਮੰਨ ਲਓ ਫਟਾਰ ਚੈੱਕ ਕਰੋ, ਗਰੋਥ ਚੈੱਕ ਕਰੋ, ਸਾਰਾ ਕੁਝ ਤੁਹਾਨੂੰ ਅੱਜ ਦੱਸਦੇ ਹਾਂ। ਇਹਦੇ ਵਿੱਚ ਭਰਾਵੋ ਮੈਂ 40 ਕਿਲੋ ਬੀਜ ਪਾਇਆ ਸੀਗਾ, ਮੰਨ ਲਓ 40 ਕਿਲੋ ਇੱਕ ਹਿਸਾਬ ਦੇ, ਮਤਲਬ ਇੱਕ ਕਿੱਲੇ ਦੇ ਹਿਸਾਬ ਨਾਲ ਦੇਖਿਆ ਜਾਵੇ ਉਸ ਤਰ੍ਹਾਂ ਮੈਂ ਇਹਦੇ 'ਚ ਪਾਇਆ ਸੀ ਬੀਜ। ਬਾਕੀ ਮੈਂ ਉੱਧਰ ਜਿਹੜੇ ਪਰਲੇ ਪਾਸੇ ਕਣਕ ਬੀਜੀ ਹੈ ਉਹਦੇ ਵਿੱਚ ਮਿਕਸ ਕਰਤਾ ਸੀਗਾ। ਜਿੰਨੀ ਕੁ ਮੰਨ ਲਓ 5 ਕਨਾਲਾਂ ਦੀ ਜਗ੍ਹਾ ਬੀਜੀ ਗਈ, ਉਸ ਤੋਂ ਬਾਅਦ ਮਸ਼ੀਨ ਉੱਧਰ ਲਿਜਾ ਕੇ ਮੈਂ ਉਹਨੂੰ 826 ਦੇ ਵਿੱਚ ਮਿਕਸ ਕਰਕੇ ਬੀਜ ਦਿੱਤਾ ਸੀਗਾ। ਤੇ ਹੁਣ ਆਪਾਂ ਬੂਟੇ ਦੀ ਗਰੋਥ ਚੈੱਕ ਕਰਦੇ ਹਾਂ। ਤੁਹਾਨੂੰ ਮੈਂ ਇੱਥੋਂ ਬੂਟਾ ਦਿਖਾਉਣਾ। ਇਹ ਇੱਕ ਦਾਣਾ ਜਿਹੜਾ ਇੱਕ ਦਾਣਾ ਆਪਾਂ ਕਹਿ ਸਕਦੇ ਹਾਂ, ਉਹਦਾ ਆਪਾਂ ਬੂਟਾ ਚੈੱਕ ਕਰਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਵੀ ਆਹ ਇਹਦੀ ਜੜ੍ਹ ਹੈ ਜੀ, ਬਹੁਤ ਵਧੀਆ ਮੈਨੂੰ ਤਾਂ ਲੱਗੀ। ਬਾਕੀ ਤੁਸੀਂ ਆਪਦੇ ਰਿਵਿਊ ਦਿਆ ਜੇ। ਲਗਭਗ 4 ਸ਼ਾਖਾਂ ਕੱਢੀਆਂ ਹੋਈਆਂ ਇਹਨੇ, ਚਾਰ, ਚਾਰ ਨਹੀਂ ਪੰਜ, 1 2 3 4 ਤੇ 5। ਤੇ ਇੱਕ ਆ ਵੀ ਇੱਕ ਦਾਣਾ ਹੀ ਹੈ। ਇਹਨੇ 1 2 3 4 5 6 ਤੇ 7, ਇਹਨੇ 7 ਆਪਣੀ ਸ਼ਾਖਾਵਾਂ ਕੱਢੀਆਂ ਹੋਈਆਂ ਨੇ। ਵੀ ਕੁੱਲ ਮਿਲਾ ਕੇ ਲੱਗਿਆ ਜਾਵੇ ਜੀ ਤਾਂ ਮੈਨੂੰ ਇਹ ਕਣਕ ਬੂਟਾ ਬਣਾਉਣ ਦੇ ਪੱਖ 'ਚ, ਗਰੋਥ ਵਾਲੇ ਪੱਖ 'ਚ ਵਧੀਆ ਲੱਗੀ, ਮਾੜੀ ਨਹੀਂ ਆਪਾਂ ਕਵਾਂਗੇ। ਉਹ ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹੁਣ ਕਣਕ ਇਹ ਮੇਰੀ ਯੂਰੀਆ ਦੀ ਮੰਗ ਕਰ ਰਹੀ ਹੈ। ਮੈਂ ਕੱਲ੍ਹ ਨੂੰ ਇਹ 'ਚ ਸਪਰੇਅ ਕਰੂੰਗਾ ਗੁੱਲੀ ਡੰਡੇ ਵਾਲੀ, ਉਸ ਤੋਂ ਬਾਅਦ ਆਪਾਂ ਇਹਨੂੰ ਯੂਰੀਆ ਦੇਵਾਂਗੇ। ਤੇ ਬਾਕੀ ਜੇ ਕਿਸਮ ਦੀ ਗੱਲ ਕਰੀ ਜਾਵੇ ਤਾਂ ਬਹੁਤ ਵਧੀਆ। ਜਿਹੜਾ ਆਪਣਾ ਝਾੜ ਹੈ ਜ਼ਿਆਦਾਤਰ ਤਾਂ ਮੌਸਮ 'ਤੇ ਡਿਪੈਂਡ ਕਰਦਾ। ਇੱਦਾਂ ਨਹੀਂ ਹੁੰਦਾ ਗਾ ਵੀ 872 ਏ ਇਹ ਆਪਣੀ 70 ਮਣ ਨਿਕਲ ਆਈ ਅਤੇ ਪਰਲੀਆਂ 50 ਮਣ ਤੇ ਰਹਿ ਜਾਣ। ਕੁਛ ਫਰਕ ਪੈ ਸਕਦਾ, ਕੋਈ 2-3 ਮਣ ਦਾ ਵੱਧ ਤੋਂ ਵੱਧ ਇੰਨਾ ਫਰਕ ਪੈਂਦਾ ਹੁੰਦਾ, ਇਸ ਤੋਂ ਵੱਧ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ ਗਾ। ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ ਤਾਂ ਵੈਰਾਈਟੀ ਤਾਂ ਮੈਨੂੰ ਬਹੁਤ ਵਧੀਆ ਲੱਗੀ। ਜਿਸ ਤਰ੍ਹਾਂ ਦੂਜੀਆਂ ਨੇ 826 ਆ, ਉਹਨੂੰ ਵੀ ਮੈਂ ਪਹਿਲ ਦਿੰਦਾ ਹੁੰਦਾ, 826 ਨੂੰ ਵੀ, ਤੇ ਇਹ ਵੀ ਉਸ ਤਰ੍ਹਾਂ ਹੀ ਮੈਨੂੰ ਲੱਗੀ, ਬਹੁਤ ਵਧੀਆ ਜੀ। ਮੈਂ ਪਹਿਲੀ ਇਹ ਜ਼ਮੀਨ ਹੈ ਜਿਹੜੀ ਇਹ ਵਾਹ ਕੇ ਤਿਆਰ ਕਰਕੇ ਦੋ ਵਾਰੀ ਤਵੀਆਂ ਫੇਰੀਆਂ, ਉਸ ਤੋਂ ਬਾਅਦ ਇੱਕ ਵਾਰੀ ਕਲਟੀਵੇਟਰ ਫੇਰੇ ਸੀਗੇ, ਕਿਉਂਕਿ ਇਸ ਜ਼ਮੀਨ ਦੇ ਵਿੱਚ ਨਾ ਕਿਤੇ ਕਿਤੇ ਮਸ਼ੀਨ ਖੁੱਭਦੀ ਸੀਗੀ ਤੇ ਉਹਦੇ ਟਾਇਰ ਜੇ ਨਿਸ਼ਾਨ ਜੇ ਬਣ ਗਏ ਸੀਗੇ, ਇਸ ਕਰਕੇ ਮੈਂ ਕਲਟੀਵੇਟਰ ਫੇਰੇ ਸੀਗੇ। ਤੇ ਉਸ ਤੋਂ ਬਾਅਦ ਆਪਣੇ 'ਚ ਬਿਜਾਈ ਕਰਤੀ ਸੀਗੀ, ਸਿੰਪਲ ਜਿਹੜੀ ਡਰਿਲ ਹੁੰਦੀ ਆ ਆਪਣੀ ਉਹਦੇ ਨਾਲ। ਤੇ ਬਾਕੀ ਬੂਟੇ ਵਾਲੇ ਮਾਮਲੇ 'ਚੋਂ ਜਾਂ ਉਸ ਮਾਮਲੇ 'ਚ ਤੁਸੀਂ ਦੇਖ ਹੀ ਲਿਆ ਵੀ ਕਿੰਨੀ ਵਧੀਆ ਗਰੋਥ ਹੈ, ਬੂਟਾ ਚੰਗਾ ਬਣਾਉਂਦੀ ਕਣਕ। ਤੇ 40 ਕਿੱਲੋ ਕਿੱਲੇ ਦੇ ਹਿਸਾਬ ਨਾਲ ਬੀਜ ਪਿਆ ਹੋਇਆ ਤੇ ਵਿਰਲੀ ਨਹੀਂ ਗੀ ਦੇਖਣ ਨੂੰ, ਉੱਦਾਂ ਹੀ ਲੱਗ ਰਹੀ ਹੈ। ਜੇ ਆਪਾਂ ਇੱਦਾਂ ਦੇਖੀਏ ਤਾਂ ਬਹੁਤ ਸਿਆੜ ਭਰੇ ਹੋਏ ਨੇ। ਤੇ ਬਾਕੀ ਇਹਨੇ ਬੂਟਾ ਹਜੇ ਹੋਰ ਵੀ ਬਣਾਏਗੀ, ਸਿਰਫ ਇੰਨੇ 'ਤੇ ਨਹੀਂ ਖੜ੍ਹਦੀ ਹੁੰਦੀ ਗੀ। ਤੇ ਤੁਸੀਂ ਆਪਦੇ ਏਰੀਆ ਦੇ ਹਿਸਾਬ ਨਾਲ, ਆਪਦੀ ਜ਼ਮੀਨ ਦੇ ਹਿਸਾਬ ਨਾਲ ਥੋੜ੍ਹੀ ਪਹਿਲਾਂ ਇੱਕ ਵਾਰ ਬੀਜੋ। ਜਿਸ ਤਰ੍ਹਾਂ ਕਿ ਮੈਂ 5 ਕਨਾਲਾਂ ਬੀਜੀਆਂ ਨੇ, ਤੁਸੀਂ ਉਸ ਹਿਸਾਬ ਨਾਲ ਕਿੱਲਾ ਡੇਢ ਬੀਜੋ, 2 ਕਿੱਲੇ ਬੀਜ ਸਕਦੇ ਜੇ। ਤੇ ਅਗਾਂਹ ਨੂੰ ਇੱਕ ਤਾਂ ਆਪਣਾ ਬੀਜ ਬਣ ਜੂਗਾ ਘਰ ਦਾ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਵੈਰਾਈਟੀ ਕਿੱਦਾਂ ਦੀ ਹੈ, ਇਹਦਾ ਬੂਟਾ ਕਿਵੇਂ ਰਹਿੰਦਾ ਹੈ, ਤੇ ਉਸ ਹਿਸਾਬ ਨਾਲ ਆਪਾਂ ਜਿਹੜੀ ਬਣਦੀ ਕਾਰਵਾਈ ਇੱਥੇ ਕਰ ਸਕਦੇ ਹਾਂ। ਸੋ ਕਿਸਾਨ ਭਰਾਵੋ, ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਜੇ ਵਧੀਆ ਲੱਗੀ ਤਾਂ ਹੋਰ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਆ ਜੇ। ਤੇ ਇਹਦੀ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਹੁਣ 55 ਦਿਨਾਂ 'ਤੇ, ਤੁਹਾਨੂੰ ਆਪਾਂ ਚੈੱਕ ਕਰਾਵਾਂਗੇ ਇਹਦੀ ਗਰੋਥ ਵੀ ਹੋਰ ਦੂਜਿਆਂ ਨਾਲੋਂ ਕਿੰਨੀ ਕੁ ਅਲੱਗ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।